Please subscribe our channel for latest updates. Bathinda vigilance bureau ਨੇ ਤਲਵੰਡੀ ਸਾਬੋ ਦੇ ਐਸਐਚਓ ਮਹਿੰਦਰਜੀਤ ਸਿੰਘ ਅਤੇ ਹਵਲਦਾਰ ਗੁਰਮੀਤ ਸਿੰਘ ਨੂੰ 17,500 Rishwat ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਹੈ ਅਤੇ ਦੋਨਾਂ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਬਾਰੇ ਵਿੱਚ ਜਾਣਕਾਰੀ ਦਿੰਦੇ ਹੋਏ ਐਸਐਸਪੀ vigilance ਨੇ ਦੱਸਿਆ ਕਿ ਮੋੜ ਮੰਡੀ ਨਿਵਾਸੀ ਬਸੰਤ ਸਿੰਘ ਨੇ ਉਹਨਾਂ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਦੇ ਆਧਾਰ ਤੇ ਉਹਨਾਂ ਨੇ ਇਹ ਛਾਪੇਮਾਰੀ ਕੀਤੀ ਹੈ।
ਬਸੰਤ ਸਿੰਘ ਵਾਸੀ ਬੱਲੋ ਨੇ ਤਲਵੰਡੀ ਸਾਬੋ ਥਾਣੇ ਵਿੱਚ ਐਸਐਚਓ ਪਾਸ ਸ਼ਿਕਾਇਤ ਕੀਤੀ ਸੀ ਕਿ ਚਮਕੌਰ ਸਿੰਘ ਨੇ ਉਸ ਪਾਸੋਂ 1.5 ਲੱਖ ਰੁਪਈਆ ਉਧਾਰਾ ਲਿਆ ਸੀ, ਉਸ ਨੂੰ ਵਾਪਸ ਨਹੀਂ ਕੀਤਾ। ਵਾਪਸ ਮੰਗਣ ਤੇ ਚਮਕੌਰ ਸਿੰਘ ਨੇ ਉਸ ਨੂੰ ਥ੍ਰੈਟਨਿੰਗ ਕੀਤੀ, ਜਿਸ ਦੀ ਸ਼ਿਕਾਇਤ ਉਸਨੇ ਥਾਣੇ ਵਿੱਚ ਕੀਤੀ। ਥਾਣੇ ਵਿੱਚ ਐਸਐਚਓ ਨੇ ਦੋਨਾਂ ਪਾਰਟੀਆਂ ਨੂੰ ਬੁਲਾਇਆ, ਬੁਲਾ ਕੇ ਉਹਨਾਂ ਦਾ 1.5 ਲੱਖ ਰੁਪਇਆ ਵਾਪਸ ਕਰਨ ਦੇ ਵਿੱਚ ਇੱਕ ਸਮਝੌਤਾ ਕਰਵਾ ਦਿੱਤਾ। ਉਸ ਦੇ ਵਿੱਚ ਲੱਖ ਰੁਪਈਆ ਤਾਂ ਬਸੰਤ ਸਿੰਘ ਨੂੰ ਜਲਦੀ ਹੀ ਉਸ ਸਮਝੌਤੇ ਤੋਂ ਬਾਅਦ ਵਾਪਸ ਕਰ ਦਿੱਤਾ ਗਿਆ। ਜਿਹੜਾ 50 ਲੱਖ ਰੁਪਇਆ ਸੀਗਾ, ਉਹਦੀ ਵਾਪਸ ਕਰਨ ਦੀ ਤਰੀਕ 50,000 ਰੁਪਇਆ ਵਾਪਸ ਮਾਰਚ 2 ਨੂੰ ਕਰਨਾ ਸੀਗਾ। ਤੋ ਗੁਰਮੀਤ ਸਿੰਘ ਇੱਕ ਹੌਲਦਾਰ ਜਿਹਦੀ ਪੋਸਟਿੰਗ ਮਾਨਸਾ, ਉਸਨੇ ਵਿੱਚ ਪੈ ਕੇ ਸਾਰਾ ਸਮਝੌਤਾ ਕਰਵਾਇਆ ਸੀਗਾ। ਉਸਨੇ 12,500 ਰੁਪਇਆ ਤਾਂ ਪਹਿਲਾਂ ਲੈ ਲਿਆ ਬਸੰਤ ਸਿੰਘ ਤੋਂ ਤੇ 17,500 ਦੀ ਉਹ ਹੋਰ ਮੰਗ ਕਰ ਰਿਹਾ ਸੀ ਐਸਐਚਓ ਵਾਸਤੇ ਤੇ ਆਪਣੇ ਵਾਸਤੇ, ਜਿਸ ਦੀ ਸ਼ਿਕਾਇਤ ਬਸੰਤ ਸਿੰਘ ਨੇ ਸਾਡੇ ਪਾਸ ਕੀਤੀ। ਡੀਐਸਪੀ ਸਰਦਾਰ ਮਨਜੀਤ ਸਿੰਘ ਉਹਨਾਂ ਨੇ ਅੱਜ ਟਰੈਪ ਲਾ ਕੇ ਐਸਐਚਓ ਮਹਿੰਦਰਜੀਤ ਸਿੰਘ ਇੰਸਪੈਕਟਰ ਥਾਣਾ ਤਲਵੰਡੀ ਸਾਬੋ ਤੇ ਹੌਲਦਾਰ ਗੁਰਮੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਦੋਨਾਂ ਪਾਸਿਓਂ 15,000 ਰੁਪਇਆ ਐਸਐਚਓ ਤੋਂ ਤੇ 2,500 ਰੁਪਇਆ ਗੁਰਮੀਤ ਸਿੰਘ ਹੌਲਦਾਰ ਤੋਂ ਬਰਾਮਦ ਕੀਤਾ ਗਿਆ, ਜਿਸ ਦੇ ਖਿਲਾਫ ਮੁਕੱਦਮਾ ਸਾਡੇ ਵੱਲੋਂ ਦਰਜ ਕੀਤਾ ਗਿਆ ਤੇ ਕੱਲ੍ਹ ਨੂੰ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ।
ਬਰਾਮਦਗੀ ਹੋ ਚੁੱਕੀ ਹੈ ਜੀ ਪੈਸੇ ਦੀ?
ਬਰਾਮਦਗੀ ਹੋ ਚੁੱਕੀ ਹੈ ਜੀ। ਹਾਂਜੀ, ਉਹਨਾਂ ਦੀ ਜੇਬ ਚੋਂ ਜੀ।
ਸਰ, ਕਿੰਨੇ ਪੈਸੇ ਮੰਗਦੇ, ਕਿੰਨੇ ਪੈਸੇ ਹੋਏਗਾ?
ਕਿੱਦਾਂ ਜੀ?
ਕਿੰਨੇ ਪੈਸੇ ਮੰਗਦਾ ਸੀ ਤੇ ਕਿੰਨੇ ਪੈਸੇ?
ਇਹ 35,000 ਰੁਪਇਆ ਮੰਗ ਰਹੇ ਸੀਗੇ ਜੀ। 12.5 ਪਹਿਲਾਂ ਲੈ ਲਿਆ ਸੀਗਾ, 17.5 ਅੱਜ ਲੈ ਲਿਆ, 30,000 ਰੁਪਇਆ ਉਹਨਾਂ ਨੇ ਲਿਆ ਜੀ, ਮੰਗਿਆ 35 ਸੀ।
ਬਠਿੰਡਾ ਤੋਂ ਵਿਨੋਦ ਬਾਂਸਲ ਦੀ ਰਿਪੋਰਟ, Channel Punjab News.